ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਦੇ ਕੋਲ ਆਏ ਹਾਂ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਕੋਈ 8-7 ਨਗ ਜਿਹੜੇ ਆ ਤੁਹਾਨੂੰ ਐਵਰੀ ਟਾਈਮ ਜਿਹੜੇ ਮੌਜੂਦ ਮਿਲਣਗੇ। ਸੋ ਮੱਝਾਂ ਵੀ ਵੱਡੀਆਂ ਨੇ, ਚੌੜੇ ਪੱਲੇ ਵਾਲੀਆਂ ਨੇ, ਠੀਕ ਆ ਜੀ। ਸੋ ਹਾਈਟ ਕੱਦ ਦੀਆਂ ਫੁੱਲ ਵਜਨ ਲੋਡ ਦੇ ਵਿੱਚ ਆ, ਤੇ ਪਸ਼ੂ ਪਸੰਦ ਆਉਣਗੇ ਹਰ ਵਾਰ ਦੀ ਤਰ੍ਹਾਂ। ਸੋ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ, ਖਰੀਦਦਾਰ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਪਿੰਡ ਸੁਰਸਿੰਘ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਤੇ ਪਸ਼ੂ ਪੂਰੇ ਭਰੋਸੇਯੋਗ ਆ, ਤਸੱਲੀ ਵਾਲੇ ਆ। ਸੋ ਤੇਪਣ ਤਪਾਉਣ ਚੰਗੇ ਆ ਜਿਹੜੇ ਪਸ਼ੂ ਗੱਭਣ ਆ, ਠੀਕ ਆ ਜੀ। ਸੋ ਜਿਹੜਾ ਕੋਈ ਨਗ ਸੋਇਆ ਸਵਾਇਆ, ਉਹਦੀ ਤੁਸੀਂ ਦੋ ਡੰਗ ਚੁਵਾਈ ਕਰ ਹੀ ਲੈਣੀ ਆ। ਤੇ ਬਾਕੀ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਗਾਵਾਂ, ਵਹਿੜਾਂ, ਮੱਝਾਂ, ਝੋਟੀਆਂ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਟਾਈਮ ਟੂ ਟਾਈਮ ਆਪਣੀ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਅੱਜ ਚਾਰ ਪਸ਼ੂ ਹੋਣਗੇ ਦੋਸਤੋ, ਆ ਤੁਸੀਂ ਸਾਹਮਣੇ ਦੇਖ ਲਓ, ਠੀਕ ਆ। ਸੋ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਖੋਲ ਕੇ ਤੋੜ ਕੇ ਰੇਟ ਭਾਅ ਪੜਤਾ ਪੂਰਾ ਤੁਹਾਡੇ ਨਾਲ ਆਪਾਂ ਗੱਲਬਾਤ ਸਾਂਝੀ ਕਰ ਦੇਣੀ ਆ। ਤੇ ਬਾਕੀ ਵੀਡੀਓ ਐਂਡ ਤੱਕ ਦੇਖ ਲਿਓ, ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ, ਜੀ ਆਇਆਂ ਨੂੰ ਜੀ।
ਹੋਰ ਵੀਰ ਸੰਦੀਪ ਠੀਕ ਠਾਕ ਆ?
ਬਹੁਤ ਵਧੀਆ ਸੰਧੂ ਸਾਹਿਬ, ਸਭ ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਭਰਾ, ਠੀਕ ਠਾਕ ਵੀਰੇ। ਤੇ ਵੀਰ ਸੰਦੀਪ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਹੈ, ਟੋਟਲ 4 ਮੱਝਾਂ ਆਪਣੇ ਕੋਲ ਆ।
ਹਾਂਜੀ ਸੰਧੂ ਸਾਹਿਬ ਜੀ।
ਤੇ ਮੱਝਾਂ ਵੀ ਪੂਰੀਆਂ ਮਤਲਬ ਵੀ ਹਾਥੀ ਦੇ ਬੱਚੇ ਹੀ ਆ।
ਚੰਗੀਆਂ ਚੰਗੀਆਂ ਸੰਧੂ ਸਾਹਿਬ, ਚੰਗੇ ਨਾਗ ਹੈਗੇ, ਕੁਆਲਿਟੀ ਵਾਲੇ ਚੁਣਵੇਂ ਨਾਗ ਲਿਆਂਦੇ ਪੁੱਟ ਪੁੱਟ ਕੇ ਰੱਖੇ ਆਪਾਂ।
ਹਾਂ ਹਾਂ
ਟਾਈਮ ਤੇ ਲੱਗਾ ਥੋੜਾ ਜਿਹਾ, ਹਫ਼ਤਾ ਕੁ ਲੱਗ ਗਿਆ।
ਆ ਠੀਕ ਆ।
ਵੀਡੀਓ ਆਪਾਂ ਹਫ਼ਤੇ ਕੇ ਬਾਅਦ ਪਾਉਣ ਲੱਗੇ ਆ।
ਹਾਂ ਹਾਂ, ਨਹੀਂ ਨਹੀਂ, ਚੰਗੇ ਪਸ਼ੂ ਦਿਖਾਈ ਦੇ ਰਿਹਾ ਪਸ਼ੂ, ਕੋਈ ਨਾ ਕੋਈ ਸ਼ੈਆਂ ਹੈਗੀਆਂ ਨੇ।
ਬਾਕੀ ਜਾਨਵਰ ਬਹੁਤ ਚੰਗੇ ਲਿਆਂਦੇ ਆ ਸੰਧੂ ਸਾਹਿਬ ਆਪਾਂ। ਹਾਂਜੀ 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 ਹਾਂਜੀ।
ਲਓ ਵੀ ਚੰਗੀਆਂ ਮੱਝਾਂ ਦੋਸਤੋ, ਸ਼ੁਰੂਆਤ ਇੱਕ ਬਹੁਤ ਖੂਬਸੂਰਤ ਚੰਗੀ ਇਸ ਮੱਝ ਤੋਂ ਆਪਾਂ ਕਰਾਂਗੇ। ਸਟਾਰਟਿੰਗ ਤੁਸੀਂ ਆ ਦੇਖ ਲਓ, ਠੀਕ ਆ ਜੀ। ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ, ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਵਜਨ ਵਟਾ ਪੂਰਾ ਮੈਂਹ ਦਾ। ਲੈ ਵੀਰ ਸੰਦੀਪ, ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਰੀ ਆ?
ਸੰਧੂ ਸਾਹਿਬ ਜੀ, ਚਲੋ ਘਰ ਵਾਲੇ ਦੇ ਭਾਵੇਂ ਦੂਜਾ ਆਖਣ ਕਿੰਨਾ ਮਰਜੀ, ਤੀਜੇ ਸੂਬੇ ਸੂਈ ਆ।
ਹਾਂਜੀ।
ਦੂਜੇ ਸੂਬੇ ਦਾ 16 ਕਿਲੋ ਦਾ ਰਿਕਾਰਡ ਆਪਾਂ ਨੂੰ ਦੱਸਿਆ ਜਿਹੜੇ ਵੀਰਾਂ ਤੋਂ ਆਪਾਂ ਲਈ ਆ।
ਅੱਛਾ ਜੀ।
ਇਹ ਜੋੜਾ ਮੱਝਾਂ ਦਾ ਨਾ ਵੀਰਾਂ ਨੇ ਉਧਰੋਂ ਲਿਆਂਦਾ ਸੀ ਕਿਤੋਂ ਤੇ ਹਰਿਆਣੇ ਚੋਂ, ਤੇ ਉਹ ਬੰਦੇ ਬੰਦੇ ਬਾਹਰ ਜਾਣ ਨਾਲ ਉਹਨਾਂ ਜੋੜਾ ਹੀ ਦੇਤਾ।
ਅੱਛਾ ਜੀ। ਅੱਛਾ ਜੀ। ਅੱਛਾ, ਇਹ ਸੰਦੀਪ ਵੀਰੇ, ਇਹ ਸੂਈ ਹੈ ਮੱਝ?
ਇਹ ਸੂਈ, ਇਹ ਨਾ ਇਹ ਗੱਭਣਿਆ ਜੀ, ਇਹ ਗੱਭਣਿਆ ਜੀ।
ਇਹ ਗੱਭਣ ਹੈ ਨਾ? ਠੀਕ ਆ।
ਇਹਨੇ ਦੂਜੇ ਸੂਬੇ 16 ਕਿਲੋ ਤੋਂ ਸੰਧੂ ਸਾਹਿਬ ਤੋਂ ਆਇਆ ਜੀ। ਬਾਕੀ ਥਣਾ ਦੀ ਪਿੱਛੇ ਭਾਰ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਓਕੇ ਓਕੇ, ਠੀਕ ਹੈ,
ਜਿਹੜਾ ਵੀਰ ਵੀ ਲੈਂਦਾ ਆਪਦੇ ਘਰ ਤਾਰ ਕੇ ਮੈਂ ਥਣਾ ਦੀ ਤਸੱਲੀ ਕਰ ਸਕਦਾ, ਫੇਰ ਆਪਾਂ ਨੂੰ ਰੁਪਈਏ ਸੰਧੂ ਸਾਹਿਬ ਦੇ ਸਕਦਾ। ਸਾਈ ਬਹਿਨਾ ਪਾ ਦੇ, ਮੈਂ ਭੇਜ ਦਾਂਗੇ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ ਤੀਜਾ, ਹਾਂਜੀ ਜੀ,
ਪਹਿਲੀ ਗੱਲ ਤੇ ਆਪਣੇ ਕੋਲ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ। ਚਲੋ ਜੇ ਕਿਸੇ ਕੋਲ ਨਹੀਂ ਟਾਈਮ ਹੈਗਾ ਤੇ ਆਪਾਂ ਮੱਝ ਭੇਜ ਦਾਂਗੇ, ਅਗਲਾ ਥਣਾ ਦੀ ਤਸੱਲੀ ਕਰਕੇ ਫੇਰ ਰੁਪਈਏ ਦੇ ਦੇ।
ਹਾਂ ਲਓ ਜੀ।
ਹਾਂਜੀ।
ਤਾਂ ਦੋਸਤੋ ਮਤਲਬ ਇਹ ਆ ਵੀ ਪੂਰੀ ਭਰੋਸੇਯੋਗ ਚੀਜ਼ ਆ, ਚਾਹੇ ਕੋਈ ਵੀਰ ਉੱਥੇ ਮੰਗਾ ਕੇ ਟਿੱਪ ਤਪਾ ਕੇ ਬਾਅਦ ਵਿੱਚ ਪੈਸੇ ਦਿੰਦਾ, ਚਾਹੇ ਪਹਿਲਾਂ, ਪਰ ਆਪਣਾ ਇੱਕ ਨਿੱਜੀ ਜਿਹੜਾ ਰਿਵਿਊ ਆ ਦੋਸਤੋ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਪਸ਼ੂ ਦੇ ਰੁਪਈਏ ਗਿਣਾ ਕੇ ਓਨਰ ਨੂੰ ਆਪਣਾ ਪਸ਼ੂ ਲੈ ਕੇ ਜਾਓ, ਠੀਕ ਆ ਜੀ। ਇਸ ਤੋਂ ਵਧੀਆ ਕੋਈ ਹੋਰ ਵੇ ਨਹੀਂ ਹੈਗਾ ਗਾ। ਬਾਕੀ ਚੌੜਾ ਪਿੱਠ ਪੁੜਾ, ਹਾਈਟ ਲੈਂਥ ਤੁਸੀਂ ਇਹ ਚੈੱਕ ਕਰੋ।
ਸੰਧੂ ਸਾਹਿਬ ਢਿੱਲ ਵੇਖੋ ਆ ਕਿੰਨੀ ਆ, ਸਾਰੀ ਢਿੱਲ ਮੈਂ ਨੇ ਕੱਢਣੀ ਆ ਸਾਰੀ।
ਅਜੇ ਸੂੰਦੀ ਨਹੀਂ ਕੋਈ 8-10 ਦਿਨ।
ਅਜੇ 8 ਦਿਨ ਨਹੀਂ ਹੁੰਦੀ ਸੰਧੂ ਸਾਹਿਬ, ਸ਼ਹਿਦ ਆਉਂਦੇ ਆ ਬਿਲਕੁਲ ਅਜੇ, ਬਿਲਕੁਲ ਸ਼ਹਿਦ।
ਲਓ ਜੀ ਵੀ ਆਪਣਾ ਦੂਜੇ ਸੂਬੇ ਕਿੰਨਾ 15-16 ਲੀਟਰ ਚ ਆ ਗਈ ਸੀ।
15-16 ਕਿਲੋ ਦੁੱਧ ਬੰਦਿਆਂ ਦੇ, 16 ਕਿਲੋ ਹੀ ਉਹਦਿਆਂ ਦੇ ਦੂਜੇ ਸੂਬੇ ਚੋਇਆ ਸੀ, ਤੀਜਾ ਸੂਬਾ ਯਾਰ ਕੀ।
ਆਰਡਰ ਕਰਮ ਵਾਲੀ ਨੂੰ ਚੰਗਾ ਚੋਖਾ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਬਾਕੀ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਸਾਰੇ ਖਿਡਾਰੀ ਪਾਰਖੂ ਵੀਰ ਦੇਖ ਰਹੇ ਆ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਚੌੜੇ ਪੱਲੇ ਦੀ ਆ, ਮੰਜਾ ਰਹਿੰਦਾ ਕਰਮ ਵਾਲੀ ਤੇ, ਠੀਕ ਆ।
ਨਿੱਕੀ ਸਿੰਗੀ ਲੱਗੀ। ਬਾਕੀ ਸੰਧੂ ਸਾਹਿਬ ਜੈਡ ਬਲੈਕ ਆ।
ਤੇ ਛੋਟਾ ਸਿੰਘ ਆਹ ਦੇਖੋ ਜੀ, ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਛੋਟਾ ਸਿੰਗ ਆ ਤੇ ਚੰਗੀ ਕਾਰਗੁਜ਼ਾਰੀ ਰਹੂਗੀ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਪਸ਼ੂ ਤੋਰਿਆਂ ਜ਼ਿਆਦਾ ਪਤਾ ਲੱਗਦਾ। ਇੱਧਰ ਥੋੜਾ ਦਿਖਾਉਣੇ ਆ ਤੁਹਾਨੂੰ ਆਪਾਂ ਕੱਢ ਕੇ, ਠੀਕ ਆ। ਅੱਗੋਂ ਦੋਸਤੋ ਜਿੰਨੀ ਅੱਗੋਂ ਆ ਉਨੀ ਪਿੱਛੋਂ ਆ, ਬਿਲਕੁਲ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਧੁੰਨ ਤੋਂ ਲੈ ਕੇ ਤੇ ਸੂਹ ਤੱਕ ਜਿਹੜਾ ਦੋਸਤੋ ਲੇਵਾ ਤਿਆਰ ਕਰੂਗੀ। ਬਖਾਲੇ ਬਖੂਲੇ ਦੀ ਬਣਤਰ ਪੂਰੀ ਦਰਸਾ ਰਹੀ ਹੈ ਵੀ ਸੋਹਣੀ ਥੱਲਿਓਂ ਤਿਆਰੀ ਕਰਦੀ ਪਈ ਹੈ, ਠੀਕ ਆ। ਸੋ ਹਫਤੇ 8 ਦਿਨਾਂ ਦੇ ਵਿੱਚ ਚੰਗੀ ਖਾਸ ਸਪੈਸ਼ਲ ਬਣ ਕੇ ਥੱਲਿਓਂ ਤਿਆਰ ਹੋਊਗੀ। ਮੱਝ ਵਾਕਈ ਵੀਰ ਸੰਦੀਪ ਦੁੱਧ ਵਾਲੀ ਹੈ।
ਸੰਧੂ ਸਾਹਿਬ ਦੁੱਧ ਵਾਲੀ ਸਿੰਗਲ ਹੱਡੀ ਦੀ ਝੋਟੀ ਆ, ਬਾਕੀ ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ ਵੀ ਬੜੀ ਆ।
ਹਾਂ, ਨਹੀਂ ਕੋਈ ਸ਼ੱਕ ਨਹੀਂ ਗਾ, ਸਾਂਭੀ ਵੀ ਕਿਸੇ ਨੇ ਪੁੱਤਾਂ ਵਾਂਗੂ ਹੀ ਹੈ ਨਾ।
ਹਾਂਜੀ, ਸਾਂਭੀ ਬਹੁਤ ਜ਼ਿਆਦੀ ਆ, ਜੰਮੀ ਪਲੀ ਚੰਗੀ ਆ। ਬਾਕੀ ਸੰਧੂ ਸਾਹਿਬ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ, ਭਾਵੇਂ ਇੱਥੇ ਆ ਕੇ ਕੋਈ ਤਸੱਲੀ ਕਰ ਸਕਦਾ ਆਪਣਾ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵਾ, ਪੂਰੀ ਜੰਮੀ ਪਲੀ ਆ, ਪੂਰੀ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ, ਠੀਕ ਆ। ਹਰ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਤੇ ਦਿਨ ਹਜੇ ਲੈਂਦੀ ਆ, ਠੀਕ ਆ ਜੀ। ਦਿਨ ਆਪਾਂ ਤੁਹਾਨੂੰ ਫੇਰ ਇੱਕ ਵਾਰੀ ਰਿਪੀਟ ਕਰ ਦਿੰਦੇ ਆ, 8 ਲੈ ਜੇ, 7 ਲੈ ਜੇ, 10 ਲੈ ਜੇ, ਦਿਨ ਲੈ ਜਾਊਗੀ, ਜਿੰਨੇ ਲੈ ਜੇ ਉਹਨਾਂ ਦੇ ਥੱਲਿਓਂ ਕਮਾਲਾਂ ਕਰੂਗੀ। ਬਹੁਤ ਖੂਬਸੂਰਤ ਢਾਂਚੇ ਦੇ ਵਿੱਚ, ਚੰਗੀ ਬਣਤਰ ਦੇ ਵਿੱਚ, ਸੋ ਚੰਗੀ ਜੰਮੀ ਪਲੀ, ਠੀਕ ਆ ਜੀ, ਸੋਹਣੀ ਸੇਵਾ ਦੇ ਵਿੱਚ। ਆਹ ਕਰੋ ਚੈੱਕ। ਲੈ ਵੀਰ ਸੰਦੀਪ, ਚੰਗੀ ਮੱਝ ਆ ਵੀਰੇ, ਤੇ ਡਿਮਾਂਡ ਇਹਦੀ ਕੀ ਕਰਤੀ ਆ, ਲੈਣ ਦੇਣ ਕੀ ਕਰਾਂਗੇ ਆਪਣੇ ਭੈਣ ਭਰਾਵਾਂ ਦੇ ਨਾਲ?
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਮੱਝ ਵੀ ਚੰਗੀ ਆ ਤੇ ਲੈਣ ਦੇਣ ਵੀ ਚੰਗਾ ਕਰੀਏ।
ਆਹ ਲੈਣ ਦੇਣ ਵੀ ਚੰਗਾ ਹੋਣਾ ਚਾਹੀਦਾ।
ਸੰਧੂ ਸਾਹਿਬ ਚਲੋ ਝੋਟੀ ਤੇ ਹੈਗੀ ਆ 1.5 ਲੱਖ ਰੁਪਏ ਦੀ, ਮੁੱਲ ਆਪਾਂ ਇੱਕੋ ਹੀ ਕਰਨਾ ਸੰਧੂ ਸਾਹਿਬ, ਜਿੰਨੇ ਦੀ ਦੇ ਹੀ ਦੇਣੀ ਆ।
ਅੱਛਾ ਜੀ, ਹਾਂ ਹਾਂ,
ਇੱਕ ਪੰਝੀ ਦੀ ਦੇ ਦਈਏ ਜੀ।
ਇੱਕ ਪੰਜੀ ਦੀ ਦੇ ਦਿਓ।
ਹਾਂਜੀ
ਵੈਸੇ ਹੱਕ ਤਾਂ ਰੱਖਦੀ ਹੈ, ਪਰ ਆਪਾਂ ਇੱਕ ਪੰਜੀ ਵੀ ਨਹੀਂ ਕਰਨਾ ਫਿਰ।
ਠੀਕ ਆ ਸੰਧੂ ਸਾਹਿਬ, ਫਿਰ ਜਿੰਨੇ ਦੀ ਚੰਗੀ ਲੱਗਦੀ ਤੁਸੀਂ ਦੱਸ ਦਿਓ।
ਆਹੋ, ਆਉਣ ਦਿਓ ਫਿਰ ਥੱਲੇ।
ਇੱਕ ਵੀਹ ਦੀ ਸੰਧੂ ਸਾਹਿਬ ਦੇ ਦਾਂਗੇ।
ਇੱਕ ਵੀਹ ਦੀ।
ਹਾਂਜੀ, ਉਹ ਚੋਂ ਵੀ ਵੀਰ ਭਰਾ ਆਇਆਂ ਦਾ ਮਾਣ ਤਾਨ ਪੂਰਾ ਫੁੱਲ ਕਰਾਂਗੇ ਆਪਾਂ, ਜਿਹੜਾ ਵੀ ਵੀਰ ਭਰਾ ਆਪਣੇ ਕੋਲ ਆਊਗਾ ਉਹ ਚੋਂ ਮਾਣ ਤਾਨ ਕਰਾਂਗੇ, ਕੋਈ ਛੋਟ ਛੱਪੇ ਕਰ ਦੇਂਗੇ।
ਹਾਂ, ਆ ਕਰਦੇ ਜੇ ਖੁੱਲਾ ਡੁੱਲਾ।
ਬਾਕੀ ਸੰਧੂ ਸਾਹਿਬ ਝੋਟੀ ਡੇਢ ਦੀ ਆ, ਚਲੋ ਜੇ ਕੋਈ 10 ਦਿਨ ਸਾਂਭ ਲਊਗਾ, ਜੇ ਕੋਈ ਕਾਰੋਬਾਰੀ ਵੀ ਲੈ ਜਾਊਗਾ ਤੇ ਉਹ ਵੀ ਸੰਧੂ ਸਾਹਿਬ ਵਿੱਚੋਂ ਕਮਾਈ ਕਰ ਲਊਗਾ।
ਬਿਲਕੁਲ ਬਿਲਕੁਲ
ਚਲੋ ਜੇ ਆਪਾਂ ਭਾਣਾ ਲਈ ਤਾਂ ਆਪਾਂ ਭਾਣਾ ਦੇ ਦੇਣੀ ਆ, ਵਜਨ ਵੱਟੇ ਵਾਲੀ ਆ, ਚੰਗੀ ਆ, ਜੰਮੀ ਪਲੀ ਚੰਗੀ ਆ, ਸਾਫ ਚੰਗੀ ਆ, ਥੱਲੇ ਦੀ ਸੰਧੂ ਸਾਹਿਬ ਚੰਗੀ ਆ।
ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ।
ਵੇਖੋ ਕਿੱਥੇ ਲੇਵਾ ਲਈ ਫਿਰਦੀ ਆ।
ਤਾਂ ਥੱਲਿਓਂ ਤੁਸੀਂ ਆਹ ਦੇਖੋ ਦੋਸਤੋ, ਕਰਮ ਵਾਲੀ ਦਾ ਖਿਲਾਰ ਵੇਖੋ ਲੇਵੇ ਦਾ, ਸੋ ਲੇਵੇ ਦੀ ਬਣਤਰ ਵੇਖੋ, ਠੀਕ ਆ ਜੀ। ਤੇ ਬਾਕੀ ਆਪਾਂ ਕਹਿ ਸਕਦੇ ਆ, ਮੰਨ ਸਕਦੇ ਆ ਵੀ ਪਸ਼ੂ ਜਿਹੜਾ ਦੋਸਤੋ ਕੋਈ 16 17 ਸਿਰਾ ਹੈਗਾ, ਠੀਕ ਆ ਜੀ। ਕੋਈ 16-17 ਕਿਲੋ ਦੁੱਧ ਦੇਊਗਾ।
ਸੰਧੂ ਸਾਹਿਬ, ਐਡੀ ਮੈਂ ਨਾ ਦਿੱਤਾ ਤਾਂ ਦੇਣਾ ਕਿੰਨੇ ਆਪਾਂ? ਚਲੋ 20 ਕਿਲੋ ਦਿਆਂਦੇ, ਨਹੀਂ ਤੇ 15 16 ਕਿਲੋ ਦੁੱਧ ਬਣਾ ਕੱਢੂਗੀ। ਮੈਂ ਤੇ ਕੀ ਕੀਤਾ ਦਿੱਤਾ ਇਹਨੇ 10-10 ਕਿਲੋ ਦੇ ਨਿੱਕੇ ਨਿੱਕੇ ਦੇਈ ਜਾਂਦੇ ਆ ਸੰਧੂ ਸਾਹਿਬ।
ਤੇ ਵੱਡੀ ਮੈਂ ਆ, ਚਲੋ ਇਹਨਾਂ ਕੱਢਣਾ ਚਾਹੀਦਾ ਦੁੱਧ। HF ਬੜਾ ਵਰਗਾ ਚੱਡਾ ਬਣਾਊਗੀ।
ਬਹੁਤ ਜ਼ਿਆਦਾ ਚੰਗੀ ਮੈਂ ਆ। ਮੈਂ ਸੰਧੂ ਸਾਹਿਬ 1.5 ਦੀ ਵਿਕਣੀ ਆ, ਪਰ ਆਪਾਂ 20 ਦੀ ਦੇ ਦਾਂਗੇ।
ਠੀਕ ਆ ਭਰਾ।
ਹਾਂਜੀ।
ਲਓ ਵੀ 1.20 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮਿਲ ਜੂਗੀ। ਮੱਝ ਚੰਗੀ ਆ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਜਿੰਨੇ ਇੰਨੇ ਪੈਸੇ ਖਰਚ ਕਰਨੇ ਆ, ਚੰਗਾ ਪਸ਼ੂ ਤੁਹਾਨੂੰ ਲੱਭ ਰਿਹਾ ਜੇ ਤੇ ਜ਼ਰੂਰ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਠੀਕ ਆ। ਲੈ ਸੰਦੀਪੇ, ਅੱਗੇ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ।
ਇਹ ਸੰਧੂ ਸਾਹਿਬ, ਇਹ ਵੀ ਝੋਟੀ ਆਪਣੇ ਕੋਲ ਅੱਜ ਹੀ ਆਈ ਆ, ਤੀਜਾ ਸੂਆ ਜੀ।
ਓਕੇ।
ਮਹੀਂ ਦਾ ਵਜਨ ਵੱਟਾ ਬਹੁਤ ਜ਼ਿਆਦਾ ਜੀ ਇਹਦਾ ਵੀ।
ਇਹ ਸੂਈ ਏ?
ਸੂਈ ਆ ਜੀ।
ਅੱਛਾ ਜੀ।
ਇਹ ਪੰਜਾਂ ਛੇਆਂ ਦਿਨ ਸੂਈ ਆ, 13 ਤੋਂ 14 ਕਿਲੋ ਤੱਕ ਬੌਲਾ ਬੌਲਾ ਗਿਣ ਲੈ, ਦੁੱਧ ਗਿਣ ਲੈ ਜਿਹੜਾ ਤਿਆਰ ਹੋਵੇ ਦੇ ਥੱਲੇ।
ਜਿਹੜਾ ਹੁਣ ਇਸ ਵਕਤ
ਐ ਟਾਈਮ ਚਵਾ ਕੇ ਤਸੱਲੀ ਕਰਾ ਕੇ ਆਪਾਂ ਦਵਾਂਗੇ।
ਤੇ 13-14 ਕਿਲੋ ਚਲੋ ਹੁੰਦਾ ਤਾਂ ਬਹੁਤ ਹੀ।
ਸੰਧੂ ਸਾਹਿਬ, ਮੈਂ ਲੀਟਰ ਬਣਾ ਕੇ ਦਊਂਗਾ, ਮੇਰੇ ਕੋਲ ਜਿਹੜਾ ਮਰਜ਼ੀ ਆ ਜੇ।
ਠੀਕ ਆ ਜੀ। ਤੀਜਾ ਸੂਆ।
ਤੀਜਾ ਸੂਆ, 13 14 ਕਿਲੋ ਦਾ ਮੈਂ ਲੀਟਰ ਬਣਾ ਦੂੰਗਾ। 17 ਕਿਲੋ ਬੰਦਿਆਂ ਦੁੱਧ ਦੀ ਗਾਰੰਟੀ ਦਿੱਤੀ, 16 ਕਿਲੋ ਮੈਂ ਦੁੱਧ ਨਾ ਦੇਵੇ ਤੇ ਆਪਾਂ ਰੁਪਈਆ ਨਹੀਂ ਲੈਣਾ ਅਗਲੇ ਤੋਂ ਇੱਕ ਵੀ।
ਠੀਕ ਹੈ।
ਅਗਲਾ ਸਾਂਭ ਕੇ, ਇਹ ਨਹੀਂ ਵੀ ਸਾਂਭੇ ਨਾ ਕੋਈ। ਸੰਧੂ ਸਾਹਿਬ, ਜਿਹਨੇ ਇੰਨੇ ਰੁਪਈਏ ਲਾਉਣੇ, ਇਹਨੇ ਸਾਂਭਣੀ ਤੇ ਆਈ ਆ ਇਹ ਚੀਜ਼।
ਆ ਸਾਂਭੂਗਾ ਸਾਂਭੂਗਾ।
ਹਾਂਜੀ, ਇਹ ਤੇ ਹੈ ਨਹੀਂ।
ਮਗਰ ਕੱਟੀ, ਕੱਟੀ ਮਗਰ ਤੇ।
ਕੱਟੀ ਆ ਗਈ ਸੰਧੂ ਸਾਹਿਬ, ਬਾਕੀ ਪਿੱਠ ਪੁੜਾ ਵੇਖੋ, ਵਜਨ ਵੱਟਾ ਵੇਖੋ।
ਲਓ ਜੀ, ਮਗਰ ਕੱਟੀ ਆ ਤਾਂ 13 14 13 14 ਤੇ ਚੱਲਣ ਡਈ ਆ। ਚਾਹੇ ਮੇਰਾ ਵੀਰ ਕੋਈ ਕੱਚਾ ਬੌਲਾ ਮੰਨ ਲਏ, ਬੌਲਾ ਮੰਨ ਲਏ, ਠੀਕ ਆ।
ਹਾਂਜੀ,
ਅੱਜ ਤੀਜਾ ਚੌਥਾ ਦਿਨ ਹੀ ਹੈ ਨਾ, ਪੰਜਵਾਂ ਛੇਵਾਂ ਦਿਨ।
ਤੇ ਪੰਜਵਾਂ ਛੇਵਾਂ ਦਿਨ ਇਹਨੂੰ, ਇਹ 7 ਦਿਨ ਹੋ ਗਏ ਸੂਈ ਨੂੰ, ਆਪਣੇ ਕੋਲ ਅੱਜ ਹੀ ਆਈ ਹੈ ਜੀ।
ਲਓ ਜੀ, ਪੰਜਾਂ ਛੇਆਂ ਦਿਨਾਂ ਦੀ। ਸੁਬਾਹ ਚੁਆਈ ਕਿੰਨੇ ਕੁ ਵਜੇ ਕੀਤੀ ਸੰਦੀਪ?
ਸੰਧੂ ਸਾਹਿਬ, ਇਹ ਦਿਨ ਚੜੇ ਚੋਈਆਂ 6 ਵਜੇ।
6 ਵਜੇ।
ਹਾਂਜੀ, ਅੱਜ ਹੀ ਆਈ ਮਈ ਇਹ।
ਲਓ ਜੀ, ਸੁਬਾਹ 6 ਵਜੇ ਚੁਆਈ ਹੋਈ ਆ ਤੇ ਅੱਜ ਮਾਰਨਿੰਗ ਦੋਸਤੋ ਸੁਬਾਹ ਹੀ ਆਈ ਆ। ਤੇ ਕਈ ਵਾਰ ਥੋੜਾ ਜਿਹਾ ਪਸ਼ੂ ਆਪਾਂ ਲੇਟ ਲੂਟ ਚੋ ਕੇ ਲਿਆਉਂਦੇ ਆ, ਠੀਕ ਆ ਜੀ। ਆ ਦੇਖੋ, 13 14 ਕਿਲੋ ਤੇ ਇਸ ਵਕਤ ਚੱਲਣ ਡਈ ਆ ਤੇ ਚੰਗੀ ਕਾਰਗੁਜ਼ਾਰੀ ਦਊਗੀ ਇਹਦੀ ਵੀ। ਕਰਮਾਂ ਵਾਲੀ ਦੀ ਸਟਾਰਟਿੰਗ ਚੰਗੀ ਕੀਤੀ ਆ। ਸੋ
ਸੰਧੂ ਸਾਹਿਬ, 17 ਕਿਲੋ ਦੁੱਧ ਦੀ ਗਾਰੰਟੀ ਆ, ਚਲੋ ਆਪਾਂ 16 ਕਿਲੋ ਦੇ ਦੇ ਦਾਂਗੇ, ਜਿਹੜਾ ਵੀਰ ਭਰਾ ਲੈ ਜਾਊਗਾ।
ਹਾਂ, ਉਹ
ਜਿਹੜੇ ਬੰਦੇ ਵੀਰਾਂ ਤੋਂ ਲਈ ਆ, ਆਪਣੇ ਬੜੇ ਜ਼ਿਆਦਾ ਸੱਜਣ ਆ, ਉਹਨਾਂ ਆਪਣੇ ਚਲੋ ਆਪਾਂ ਮਾਇਆ ਵੀ ਦੇ ਆਏ ਉਹਨਾਂ ਨੂੰ।
ਹੂੰ ਹੂੰ ਹੂੰ
ਉਹ ਅਜੇ ਤੱਕ ਉਹਨਾਂ ਦੇ ਫੋਨ ਆਈ ਜਾਂਦੇ, ਵੀਰ ਜੀ ਦੁੱਧ ਮੈਂ ਨੇ 17 ਕਿਲੋ ਅਸੀਂ ਚੋਇਆ ਜੇ, ਕਾਹਲੇ ਪੈ ਗਏ ਨਾ ਵੇਚਿਓ।
ਅੱਛਾ ਜੀ, ਠੀਕ ਠੀਕ ਠੀਕ।
ਤੇ ਆਪਾਂ ਨੂੰ ਸੰਧੂ ਸਾਹਿਬ ਹੁੰਦਾ ਪਸ਼ੂ ਆਇਆ ਤੇ ਗਿਆ, ਵਪਾਰ ਲੈਣੇ ਆਪਣੀ।
ਆ ਵਪਾਰ ਜਿਉ ਲੈਣ ਜਿਉ ਹੋਈ ਆਪਣੀ। ਲਓ ਵੀ ਦੋਸਤੋ, ਵੈਸੇ ਚੰਗੀ ਸ਼ੈਦੀ ਤੇ ਆਈ ਆ, ਚੰਗੀ ਤਸੱਲੀ ਤੇ ਆਈ ਆ।
ਬਾਕੀ ਵਜਨ ਵੱਟਾ ਵੇਖੋ
ਫਿਲਹਾਲ ਉਹਦੇ ਤੇ ਵੀ ਕੋਈ ਵੀਰ ਨਾ ਰਵੇ ਆਪਾਂ ਕਹਿੰਦੇ ਆ, ਕਿਉਂਕਿ ਜਿਹੜਾ ਅੱਜ ਮੌਜੂਦਾ ਤੁਸੀਂ ਵੇਖੋ ਕਾਰਗੁਜ਼ਾਰੀ ਅੱਜ ਪੰਜਾਂ ਛੇਆਂ ਦਿਨਾਂ ਦੀ ਵਿਚਾਰੀ ਕਰਮਾਂ ਵਾਲੀ ਦੀ ਤਕਰੀਬਨ ਕੋਈ 13 14 ਲੀਟਰ ਤੇ ਚੱਲਣ ਡਈ ਆ। ਤੇ ਉਹ ਦਿਨ ਦੂਰ ਨਹੀਂ ਗੇ ਜਦੋਂ ਆਪਾਂ ਪੀਕ ਦੀ ਗੱਲ ਕਰੀਏ ਤੇ 20 25 ਦਿਨਾਂ ਤੇ ਕੋਈ ਚੰਗੀ 15 ਤੋਂ ਬਾਹਰ ਵੀ ਕੋਈ ਵੀਰ ਲੈ ਕੇ ਜਾ ਸਕਦਾ, ਕੋਈ ਚੰਗੀ ਸੇਵਾ ਰਹੀ ਤੇ।
ਸੰਧੂ ਸਾਹਿਬ, 16 ਤੱਕ ਵੀ 17 ਤੱਕ ਵੀ ਜਾਊਗੀ, 16 17 ਕਿਲੋ ਦੁੱਧ ਦਊਗੀ ਮੈਂ।
ਤੋ ਹੈ ਵੀ ਪੂਰੀ ਵੱਡੀ ਆ, ਢਾਂਚਾ ਢੂੰਚਾ ਚੰਗਾ ਮੈਂ ਦਾ, ਚੌੜਾ ਪਿੱਠ ਪੁੜਾ ਵੇਖੋ ਤੁਸੀਂ, ਥੱਬਿਆਂ ਤੇ ਥੱਬੇ ਜਿਹੜਾ ਦੋਸਤੋ ਪਿੱਛੋਂ ਪਿੱਠ ਪੁੜੇ ਦੀ ਸ਼ੇਪ ਆ, ਸਿੰਗਲ ਹੱਡੀ ਦੀ ਆ।
ਵਜਨ ਵੱਟਾ ਬਹੁਤ ਜ਼ਿਆਦਾ ਜੀ,
ਵਜਨ ਲੋਡ ਤਾਂ ਬਿਲਕੁਲ ਲਹਿਦਾ ਹੀ ਆ।
ਅਜੇ ਟਾਈਮ ਹੀ ਥੋੜਾ ਹੋਇਆ ਨਾ, ਤਾਂ ਕਰਕੇ ਸੰਧੂ ਸਾਹਿਬ ਖੜੀ ਨਹੀਂ ਮੈਂ ਥੋੜੀ।
ਜਿਹੜਾ ਹੁਣ ਸਮਾਂ ਦੋਸਤੋ ਤਕਰੀਬਨ ਕੋਈ 1:30 ਵਜੇ ਦਾ, 1:30 ਵਜੇ ਦਾ ਤਕਰੀਬਨ ਕੋਈ 1:30 1:45 1:30 ਵਜੇ ਦਾ ਸਮਾਂ ਹੈ।
ਇਹ ਅੱਜ ਹੀ ਸੰਧੂ ਸਾਹਿਬ ਲਿਆਂਦੀ ਨਾ, ਲੇਟ ਚੋ ਕੇ ਲਿਆਂਦੀ ਆਪਾਂ।
ਹਾਂ, ਤੇ ਸੰਦੀਪ ਨੇ ਚਵਾਈ ਚਵੂਈ ਤਾਂ ਪੋਲੀ ਬਰਾਬਰ ਹੋਊ ਦੀ।
ਇੱਕ ਨੰਬਰ ਸੰਧੂ ਸਾਹਿਬ, 2 ਕਿਲੋ ਮੈਂ ਦੀ ਗਾੜੀ ਹੋ ਗਈ।
ਠੀਕ ਹੈ ਜੀ,
ਹਾਂਜੀ, ਐ ਤਸੱਲੀ ਕਰੇ ਜਿਹੜੇ ਵੀਰ ਨੇ ਵੀ ਲੈਣੀ ਆਪਣੇ ਕੋਲ ਆ ਕੇ ਤਸੱਲੀ ਕਰਕੇ, ਕੋਈ ਭੂਰ ਨਹੀਂ ਜੀ, ਕੋਈ ਛਿੱਟਾ ਨਹੀਂ ਜੀ, ਕੋਈ ਲੈਣਾ ਨਹੀਂ ਜੀ, ਕੋਈ ਦੇਣਾ ਨਹੀਂ ਜੀ।
ਬਿਲਕੁਲ ਜੀ ਬਿਲਕੁਲ।
ਲਓ ਵੀ ਭਰਾਵੋ, ਠੀਕ ਆ।
ਕੋਈ ਪਿੱਛਾ ਇਹਦੇ ਭਾਰ ਨਹੀਂ ਕੋਈ, ਬਹੁਤ ਜ਼ਿਆਦਾ ਖਰੀ ਮੈਂ ਆ।
ਸੋ ਚੰਗੇ ਪੈਸੇ ਖਰਚ ਜਿਹੜੇ ਵੀਰ ਨੇ ਕਰਨੇ ਆ, ਚੰਗੀ ਰਕਮ ਲੱਗ ਜਾਂਦੀ ਆ ਪਸ਼ੂ ਤੇ। ਇੱਥੇ ਆਣ ਕੇ ਤਸੱਲੀ ਕਰ ਲਿਓ। 13 14 13 14 ਤੇ ਇਸ ਵਕਤ ਖੇਡਣ ਡਈ ਕਰਮਾਂ ਵਾਲੀ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਕੋਈ ਆਪਣੀ ਤਸੱਲੀ ਕਰੇ, ਚੋਵੇ ਪਸਮਾਵੇ, ਠੀਕ ਆ। ਤੇ ਮਗਰ ਵੀ ਕੱਟੀ ਇਹਦੇ ਹਨਾ।
ਕੱਟੀ ਕੱਟੀ ਆ ਗਈ ਜੀ।
ਠੀਕ ਹੈ ਜੀ।
ਬਾਕੀ ਵਜਨ ਲੋਡ ਸੰਧੂ ਸਾਹਿਬ ਬਹੁਤ ਜ਼ਿਆਦਾ ਮੈਂ ਦਾ, ਕੋਈ ਛੋਟੀ ਮੈਂ ਨਹੀਂ ਗੀ।
ਲਓ ਜੀ, ਠੀਕ ਹੈ ਜੀ। ਸੋ ਬਹਿਣੀ ਵਾਲੀ ਸਾਈਡ ਤੇ ਆ ਤੁਸੀਂ ਵੇਖੋ, ਬਹਿਣੀ ਵਾਲੇ ਪਾਸਿਓਂ, ਠੀਕ ਆ। ਓਕੇ ਸੰਦੀਪ ਵੀਰ, ਇੱਧਰ ਬੱਚਾ ਆਪਾਂ ਦਿਖਾ ਦਾਂਗੇ ਲਾਸਟ ਦੇ ਵਿੱਚ, ਠੀਕ ਆ।
ਹਾਂਜੀ, ਵਿਖਾ ਦਾਂਗੇ, ਵਿਖਾ ਦਾਂਗੇ।
ਅੱਛਾ ਵੀਰ ਸੰਦੀਪ, ਆਹ ਜਿਹੜੀ ਗੱਭਣ ਆ ਗਈ ਆਪਣੇ ਕੋਲ।
ਹਾਂਜੀ, ਤੀਜੇ ਨੰਬਰ ਤੇ ਗੱਭਣ ਆ ਗਈ ਮੈਂ niliravi ਜੀ।
ਲਓ ਜੀ, ਅੱਗੇ ਦੋਸਤੋ ਗੱਭਣ ਮੱਝ ਆ ਗਈ ਹੈ, ਠੀਕ ਆ ਜੀ। ਤੇ ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਫੇਸ ਕੁਆਲਿਟੀ ਹੈ, ਕੋਈ niliravi ਦੇ ਵਿੱਚ ਵੀਰ ਮੰਨ ਲੈ ਸਟੇਟ ਪੜਾ, ਠੀਕ ਆ। ਤੇ ਸੂਬਿਆਂ ਦੇ ਵਿੱਚ ਬੇਸ਼ੱਕ ਸੂਬਿਆਂ ਦੇ ਵਿੱਚ ਕੋਈ ਆਪਦੀ ਸਮਝ ਵੇਖ ਲੈ ਤੁਸੀਂ, ਕੋਈ ਤੀਜਾ ਮੰਨ ਲੈ, ਕੋਈ ਭਰਾ ਚੌਥਾ ਮੰਨ ਲੈ। ਤੇ ਬਾਕੀ ਅੱਗੋਂ ਵੀਰ ਸੰਦੀਪ ਪੁੱਛ ਲੈਂਦੇ ਆ ਸੰਦੀਪ ਵੀਰ ਤੋਂ। ਸੰਦੀਪ, ਜਿਸ ਘਰੋਂ ਵੀਰੇ ਆਈ ਆ, ਕੀ ਰਿਕਾਰਡ ਆ, ਕੀ ਡਿਟੇਲ ਹੈ ਇਸ ਮੈਂਹ ਦਾ?
ਸੰਧੂ ਸਾਹਿਬ ਜੀ, ਚਲੋ ਆਪਾਂ ਨੂੰ ਉਹਨਾਂ ਆਖਿਆ ਵੀ ਤੀਜੇ ਸੂਏ ਸੂਣਾ ਰਕੀ ਜੀ ਮੈਨੇ, ਕੋਈ ਵੀਰ ਚੌਥਾ ਵੀ ਮੰਨ ਸਕਦਾ, ਸੂਇਆਂ ਦੀ ਆਪਦੀ ਸਮਝ ਲਾ ਕੇ ਚੀਜ਼ ਲਵੇ ਜਿਹੜੇ ਵੀਰ ਨੇ ਵੀ ਲੈਣੀ ਆ।
ਅੱਛਾ ਜੀ, ਹਾਂ ਬਿਲਕੁਲ ਬਈ,
ਬਾਕੀ ਪਿੱਛੇ ਭਾਰ ਦੀ ਸੰਧੂ ਸਾਹਿਬ ਆਪਾਂ ਨੂੰ ਫੁੱਲ ਗਰੰਟੀ ਇਹਦੀ ਆਪਾਂ ਦਵਾਂਗੇ, ਜਿਹੜਾ ਵੀਰ ਭਰਾ ਲਊਗਾ।
ਠੀਕ ਹੈ ਜੀ, ਠੀਕ ਹੈ ਜੀ।
ਅਜੇ ਹਫਤਾ ਮੈਂ ਹੀ ਲੈਣੀ ਆ, ਬਾਕੀ ਮੈਂ ਹੀ ਵਜਨ ਵੱਟੇ ਵਾਲੀ ਆ, ਛੋਟੀ ਨਹੀਂ ਗੀ।
ਬਾਕੀ ਤਿੱਪ ਤੋਂ ਪਾ ਕੇ ਤਾਂ ਤੁਸੀਂ ਕਸਰਾਂ ਪਹਿਲਾਂ ਕੱਢ ਕੇ ਆਪਣੀ ਲੈ ਕੇ ਆਉਂਦੇ ਚੈੱਕ ਕਰਕੇ।
ਸੰਧੂ ਸਾਹਿਬ ਐਨ ਸੋਨੇ ਵਰਗੀ ਆ ਮੈਂ, ਸੋਨੇ ਵਰਗੀ। 14 ਕਿਲੋ ਦੁੱਧ ਸੰਧੂ ਸਾਹਿਬ ਚੋਇਆ ਵੀਰਾਂ ਨੇ ਜਿਹੜੇ ਤੋਂ ਲਈ ਆਪਾਂ। ਤੇ ਬਾਕੀ ਤੁਹਾਨੂੰ ਪਤਾ ਤੀਜੇ ਚੌਥੇ ਸੂਏ ਮੈਂ ਦੇ ਵੀ ਦਿੰਦੀ ਦੁੱਧ ਚੰਗਾ, ਤੇ ਹੈ ਵਜਨ ਲੋਡ ਵਾਲੀ ਆ, ਦਿਨ ਦੱਸ ਲੈਂਦੀ।
ਠੀਕ ਹੈ ਜੀ।
ਚਲੋ ਆਪਾਂ ਵਿਖਾ ਦਿੱਤੀ ਆ, ਜੇ ਸੇਲ ਹੋ ਜਾਊਗੀ ਠੀਕ ਹੈ, ਨਹੀਂ ਤਾਂ ਸੰਧੂ ਸਾਹਿਬ ਸੂਈ ਵੇਚ ਲਾਂਗੇ ਆਪਾਂ।
ਬੜਾ ਮੂੰਹ ਕਰਿਓ ਇਹਨੂੰ ਸੰਦੀਪ। ਲਓ ਜੀ, ਆਹ ਫੇਸ ਇੱਕ ਵਾਰੀ ਵੇਖਿਓ, ਠੀਕ ਹੈ ਜੀ।
ਬਿੱਲੀ ਮਣ ਕੀ ਆਕੇ ਜੇ ਸਟੇਟ ਪਤਾ ਜੀ।
ਸਟ੍ਰੇਟ ਪੜਾ ਆਉਂਦਾ, ਬਰੀਕ ਬਿਲਕੁਲ ਸੈਂਟਰ ਦੇ ਵਿੱਚ ਜਿਹੜਾ ਦੋਸਤੋ ਪੜਾ ਟੁੱਟਦਾ ਨਹੀਂਗਾ, ਬਿਲਕੁਲ ਧਾਰੀ ਆਉਂਦੀ ਥੱਲੇ ਨੂੰ, ਠੀਕ ਹੈ। ਨਾਸਾਂ ਨੂੰ ਅੱਖਾਂ ਬਿੱਲੀਆਂ ਨੇ ਦੋਵੇਂ, ਇੱਕ ਸਿੰਗ ਦਾ ਖੋਖ ਲੱਥਾ, ਬਾਕੀ ਇੱਕ ਸਿੰਗ ਗੁਲਾਈ ਦੇ ਵਿੱਚ ਆ। ਤੇ ਸੂਬਿਆਂ ਦੇ ਵਿੱਚ ਵੀਰ ਮੇਰਾ ਕੋਈ ਤੀਜਾ ਮੰਨੇ, ਚੌਥਾ ਮੰਨੇ, ਹਰ ਇੱਕ ਦੀ ਆਪੋ ਆਪਣੀ ਸਮਝ ਆ। ਬਾਕੀ ਮੱਝ ਵਜਨ ਵਟਾ ਪੂਰਾ ਮੈਂ ਦਾ, ਚੌੜਾ ਪਿੱਠ ਪੂੜਾ, ਚੌੜੇ ਪੱਲੇ ਦੀ ਆ, ਪਤਲੇ ਪਿੰਡੇ ਦੇ ਵਿੱਚ ਆ। ਪਿੰਡਾ ਵੀ ਜਿਹੜਾ ਆਪਾਂ ਗੱਲ ਕਰੀਏ ਤੇ ਬਿਲਕੁਲ ਗੰਢੇ ਦੇ ਛਿਲਕ ਜਿਹਾ, ਠੀਕ ਆ ਜੀ, ਬਿਲਕੁਲ ਐਨ ਪਤਲਾ।
ਸੰਧੂ ਸਾਹਿਬ ਬਹੁਤ ਜ਼ਿਆਦਾ ਖਰੀ ਮੈਂ ਆਪਣੇ ਸੱਜਣਾ ਤੋਂ ਲਈ, ਬਹੁਤ ਜ਼ਿਆਦਾ ਆਪਣੇ ਨਜ਼ਦੀਕੀ ਸੱਜਣ ਆ ਜਿਹੜੇ ਵੀਰਾਂ ਤੋਂ ਆਪਾਂ ਮਹੀਂ ਲਈ ਆ, ਤੇ ਦੁੱਧੋਂ ਮਹੀਂ ਬਹੁਤ ਜ਼ਿਆਦਾ ਖਰੀ ਆ।
ਹਾਂ ਠੀਕ ਹੈ ਜੀ,
ਜਿਹੜਾ ਵੀਰ ਵੀ ਲੈ ਜਾਊਗਾ ਗਰੰਟੀ ਨਾਲ ਲੈ ਜੇ 14 ਕਿਲੋ ਦੁੱਧ, 13-14 ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ,
ਪਿੱਛੇ ਭਾਰ ਦੀ ਸੰਧੂ ਸਾਹਿਬ ਪੂਰੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ।
ਬਾਕੀ ਅਗਲਾ ਆਵੇ ਆਪਣੇ ਕੋਲ ਤਿੱਪ ਕੇ ਖੜਨੀ, ਕਿਸੇ ਨੇ ਕੋਈ ਤਿੱਪ ਕੇ ਲੈ ਜੇ, ਜੇ ਨਹੀਂ ਤੇ ਆਪਦੇ ਘਰ ਅਗਲਾ ਤਸੱਲੀ ਕਰ ਲੇ।
ਜਿੱਦਾਂ ਦੀ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੇ ਆਪ।
ਐਨ ਪੋਲੀ ਰੂੰ ਵਰਗੀ ਆ ਬਾਕੀ।
ਲਓ ਜੀ, ਸੋ ਤਿੱਪਣ ਤਪਾਉਣ ਤੇ ਭਾਰ ਪਿੱਛੇ ਦੀ ਦੋਸਤੋ ਬਿਲਕੁਲ ਰਾਹਤ ਆ।
ਹਾਂਜੀ
ਆਪਦੀ ਮੇਰਾ ਭਰਾ ਕੋਈ ਵੀ ਤਸੱਲੀ ਕਰਕੇ ਲੈ ਕੇ ਜਾਵੇ। ਮੂੰਹ ਮੱਥੇ ਦੀ ਚੰਗੀ ਆ। ਬਾਕੀ ਮੱਝ ਕੱਦ ਬੁੱਤ ਵਾਲੀ ਆ, ਕੋਈ ਛੋਟੀ ਮਧਰੀ ਨਹੀਂ ਗੀ, ਵੱਡੇ ਕੱਦ ਕਾਠ ਵਿੱਚ ਆ, ਸੋਹਣਾ ਕੱਦ ਕਾਠ ਆ, ਢਾਂਚਾ ਢੂੰਚਾ ਚੰਗਾ ਮੈਂ ਦਾ। ਤੇ ਸੰਦੀਪ, ਇਹਦਾ ਵੀਰੇ ਲੈਣ ਦੇਣ ਫਿਰ ਕੀ ਕੀਤਾ ਵੀਰ?
ਸੰਧੂ ਸਾਹਿਬ ਮੁੱਲ ਇਹਦਾ ਆਪਾਂ ਕਰਨਾ 1 ਲੱਖ ਰੁਪਈਆ ਪੂਰਾ, ਉਹਦੇ ਵਿੱਚੋਂ ਛੋੜ ਆਪਾਂ ਖੁੱਲੀ ਕਰ ਦੇਣੀ ਆ।
ਪੂਰਾ ਹੀ ਆ।
15,000 ਰੁਪਇਆ ਛੋੜ ਕਰਾਂਗੇ 1 ਲੱਖ ਚ, 85,000 ਦੀ ਜੱਸ ਨੂੰ ਮੈਂ ਦੇਵਾਂਗੇ, 85,000 ਦੀ ਜੱਸ ਨੂੰ ਦੇ ਦਾਂਗੇ ਤੁਹਾਨੂੰ।
85 ਦੀ। ਤਾਂ ਪਹਿਲੀਆਂ ਦੇ ਵਿੱਚ ਹੀ ਕੋਈ ਵੀਰ ਸੌਦਾ ਕਰੇ ਆਪਣੇ ਨਾਲ।
ਹਾਂ, 85,000 ਦੀ ਤਾਂ ਮੈਂ ਲੱਖ ਦੀ ਆ, ਪਰ ਸੰਧੂ ਸਾਹਿਬ ਜੇ ਭਾਅ ਨਾ ਲਈ ਤੇ ਵੀਰ ਭਰਾ ਕੋਈ ਆਪਣੇ ਭਾਅ ਨਾਲ ਹੀ ਦੇ ਦੇਣੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਕਾਹਨੂੰ ਆਪਾਂ ਬਿਲਕੁਲ ਜਾਇਜ਼ ਕਰਕੇ ਮਾਲ ਦੇਣਾ ਜਿੰਨਾ ਹੈਗਾ।
ਹਾਂਜੀ, ਬਾਕੀ ਵਜਨ ਲੋਡ ਵੇਖ ਲਓ ਕਿੰਨਾ ਵੱਡਾ, ਪੂਰੀ ਵੱਡੀ ਮੈਂ ਫੁੱਲ ਸਾਈਜ਼ ਆ, ਛੋਟੀ ਨਹੀਂ ਕਿ ਚਲੋ ਕੱਚੀ ਜ਼ਰੂਰ ਆ, ਕੋਈ ਹਫਤਾ ਲੈ ਜੂਗੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਦਿਨ ਹਜੇ ਲੈਂਦੀ ਆ, ਜਿੰਨੇ ਕ ਦਿਨ ਲੈ ਜੇ ਲੈ ਜੇ, ਠੀਕ ਆ ਜੀ।
ਹਾਂਜੀ,
5 ਲੈ ਜੇ, 8 ਲੈ ਜੇ, 10 ਲੈ ਜੇ, ਦਿਨ ਦਿਨ ਲੈਂਦੀ ਆ।
ਹਫਤਾ ਸੰਧੂ ਸਾਹਿਬ ਲੈ ਜੂਗੀ ਅਜੇ।
ਬਾਕੀ ਥੱਲਿਓ ਤਿਆਰ ਚੰਗਾ ਚੋਖਾ ਹੋਊਗੀ, ਉਹਦੇ 'ਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ।
ਹਾਂਜੀ,
ਜਿਹੜੇ ਦੋਸਤੋ ਜਿਹੜੇ ਲੜ ਸਾਈਡਾਂ ਵਾਲੇ ਆ, ਇਹ ਪਸ਼ੂ ਦੀ ਨਿਸ਼ਾਨੀ ਆ ਵੀ ਥੱਲਿਓਂ ਖਲਾਰ ਖਲੂਰ ਪੂਰਾ ਵੇਖੋ, ਇਹ ਖੁੱਲਣ ਵਾਲੇ ਲੜ ਆ, ਪੂਰੇ ਖੁੱਲਣਗੇ, ਠੀਕ ਆ।
ਸਫਾਈ ਚੰਗੀ ਹੈ ਬਾਕੀ ਜਿੰਨੀ ਹੈਗੀ ਆ, ਭਰਨੀ ਆ ਸੰਧੂ ਸਾਹਿਬ ਸਾਰੀ। ਬਾਕੀ ਸੰਧੂ ਸਾਹਿਬ ਜਿਹੜਾ ਵੀਰ ਵੀ ਲੈ ਜੂਗਾ ਦੂਰ ਦਰਾਡੇ ਦਾ, ਉਹਨੂੰ ਵੀ ਗੱਭਣ ਖਾਣ 'ਚ ਫਾਇਦਾ ਵਾ। ਜਿਹੜਾ ਆਪਦੇ ਕੋਲ ਜਾ ਕੇ ਪਸ਼ੂ ਸੂਵੇ ਉਹਦਾ ਵਾਧਾ ਜ਼ਿਆਦਾ ਹੁੰਦਾ ਜੀ, ਤੇ ਜਾਂ ਇੱਥੋਂ ਪਸ਼ੂ ਆਪਾਂ ਕੱਚੇ ਹੱਡਾਂ 'ਚ ਘੱਲਣਾ ਦੂਰ ਔਖਾ ਹੋ ਜਾਂਦਾ ਜੀ।
ਹਾਂ, ਵਾਧਾ ਹੁੰਦਾ ਜੀ। ਹਾਂਜੀ ਹਾਂਜੀ। ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਬਹਿਣੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਥਣਾ ਥੁਣਾ ਦਾ ਸਾਈਜ਼, ਸ਼ੇਪ ਆ, ਤੁਸੀਂ ਕਾਰ ਇਹਦਾ ਚੈੱਕ ਕਰ ਲਓ, ਠੀਕ ਆ। ਸੋ 85,000 ਦੀ ਆ, 85,000 ਦੀ ਜਿਹੜੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਚੰਗੀ ਸਾਫ ਸੁਥਰੀ ਆ, ਕੋਈ 8-7 ਦਿਨ ਸਾਂਭਣ ਦੀ ਲੋੜ ਆ, ਤੇ ਅੱਗੇ ਕਈ ਕਿਸੇ ਵੀਰ ਨੇ ਵੇਚਣੀ ਵੀ ਆ ਤੇ ਤਾਂ ਵੀ ਚੱਲ ਪਾਣੀ ਦਊਗੀ। ਲੈ ਵੀਰ ਸੰਦੀਪ, ਅੱਗੇ ਆਪਣੇ ਕੋਲ ਲਾਸਟ ਦੇ ਵਿੱਚ ਇਹ ਆ ਗਿਆ ਤੋਹਫਾ।
ਛੋਟੇ ਜਿਹੇ ਭਾਅ ਲਈ ਆ ਗਈ ਸੰਧੂ ਸਾਹਿਬ ਮੈਂ ਬਿਲਕੁਲ।
ਅੱਛਾ ਜੀ, ਇਹ ਕਿਵੇਂ ਆ?
ਇਹ ਸੰਧੂ ਸਾਹਿਬ ਦੁੱਧ ਦੇ ਥੱਲੇ 6 ਕਿਲੋ, ਬਾਕੀ ਆਪਾਂ 5 ਕਿਲੋ ਦੁੱਧ ਯਾਨੀ ਕਿ ਚੋ ਕੇ ਲਿਆਂਦਾ ਜਿਹੜੇ ਵੀਰਾਂ ਤੋਂ ਲਈ ਆ, ਤੇ 5 ਕਿਲੋ ਦੁੱਧ ਚੋ ਕੇ ਲਿਆਂਦਾ, ਅੱਜ ਹੀ ਆਈ, ਅੱਜ ਘੰਟਾ ਕੁ ਹੋ ਗਿਆ ਸੰਧੂ ਸਾਹਿਬ ਇਹਨੂੰ ਆਈ ਨੂੰ।
ਠੀਕ ਆ ਜੀ। ਇਹ ਤੋਕੜ ਹੈ?
ਤੋਕੜਿਆ ਚਲੋ ਉਹਨਾਂ ਨੇ ਆਪਾਂ ਨੂੰ ਆਖਿਆ ਯਾਨੀ ਕਿ ਮਹੀਨੇ ਕੁ ਦੀ ਯਾਨੀ ਕਿ ਗੱਭਣ ਹੋਊਗੀ ਗਾਂ, ਚੈੱਕ ਨਹੀਂ ਜੇ ਕਰਾਈ ਉਹਦੀ ਆਪਣੀ ਗਾਰੰਟੀ ਕੋਈ ਨਹੀਂ ਗੀ, ਉਹ ਅਗਲੇ ਦੇ ਕਰਮ ਨਿਕਲ ਆਵੇ ਨਾ ਨਿਕਲ ਆਵੇ ਜੀ।
ਆਹਾ, ਮਤਲਬ ਕਿ ਲਵਾਈ ਮਾਲੀ ਤੋਂ ਹੈ ਜਾਂ ਟੀਕਾ ਟੂਕਾ ਭਰਾਇਆ ਸੀ?
ਨਹੀਂ, ਸੀਮਨ ਹੀ ਭਰਾਇਆ ਜੀ।
ਚਲੋ ਵੇਰਵਾ ਪਾ ਦਿੰਨੇ ਆਪਾਂ।
ਹਾਂਜੀ ਹਾਂਜੀ, ਸੀਮਨ ਭਰਾਇਆ, ਕੋਈ ਮਹੀਨੇ ਕੁ ਦੇ ਲਗਭਗ ਹੋ ਗਿਆ ਜੀ।
ਲਓ ਦੋਸਤੋ, ਵੇਰਵਾ ਪਾ ਦਿੰਨੇ ਆ, ਸੀਮਨ ਭਰਾਇਆ, ਠੀਕ ਹੈ।
ਬਾਕੀ ਆਪਾਂ ਮਹੀਨੇ ਕੁ ਦੇ ਲਗਭਗ ਹੋ ਗਿਆ, ਤੇ ਉਹ ਕਹਿੰਦੇ ਸੀਮਨ ਨਾਲ ਖਲੋ ਜਾਂਦੀ ਹੈ, ਕੋਈ ਗੱਲ ਨਹੀਂ ਇਹੋ ਜਿਹੀ।
ਮਹੀਨੇ ਦੇ ਚਲੋ ਜੇ ਲੱਗੀਆਂ ਤੇ ਖੜਨੀਆਂ ਜੀ, ਤੇ ਬਾਕੀ ਇੱਕ ਵੇਰਵਾ ਪਾ ਦਿੰਨੇ।
ਹਾਂਜੀ, ਬਾਕੀ ਸੰਧੂ ਸਾਹਿਬ ਉਹਨਾਂ ਘਰੋਂ ਆਪਾਂ ਚੋ ਕੇ ਲਿਆਂਦੀ ਜੇ ਪਹਾੜੇ ਦੇ, ਆਪਾਂ ਇੱਥੋਂ ਮੈਂ ਵੇਚ ਦਈਏ, ਅਗਲੇ ਘਰ ਘੱਲੀਏ, ਕੋਈ ਮਾੜ ਮੋੜ ਡੰਗਰ ਜਾ ਕੇ ਕਰੇ, ਹੋ ਸਕਦਾ ਇੱਕ ਅੱਧਾ ਦਿਨ ਸੰਧੂ ਸਾਹਿਬ ਟੀਕਾ ਵੀ ਲਵੇ ਗਾੜੀ ਜਾ ਕੇ, ਜਦੋਂ ਉੱਪਰੇ ਥਾਂ ਦੇ ਪਸ਼ੂ ਜਾਂਦਾ ਵਾ ਟੀਕਾ ਵੀ ਹੋ ਸਕਦਾ ਲਾਉਣਾ ਪਵੇ।
ਓਕੇ, ਹਾਂਜੀ ਹਾਂਜੀ। ਅੱਛਾ ਅੱਛਾ, ਪਿੱਛੇ ਪਹਾੜੇ ਪਹੂੜੇ ਤੇ ਮਿਲਦੀ ਆ ਜੀ।
ਹਾਂ, ਪਿੱਛੇ ਪਹਾੜੇ ਤੇ ਪਹਾੜਾ ਪਾ ਕੇ ਥਾਪੀ ਮਾਰ ਕੇ ਥੱਲੇ ਬਹਿ ਜਾ, ਲੱਤ ਵੀ ਨਹੀਂ ਲਾਈ। ਦੋ ਡੰਗ ਚੋ ਕੇ ਤਸੱਲੀ ਕਰਕੇ ਲਿਆਂਦੀ ਆ।
ਠੀਕ ਹੈ, ਠੀਕ ਹੈ,
6 ਕਿਲੋ ਦੁੱਧ ਤੇ 5 ਕਿਲੋ ਦੁੱਧ ਕਰਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਤੋਕੜ ਮੱਝ ਆ, ਅੱਗੇ ਬਣੀ ਜ਼ਰੂਰ ਆ, ਉਹਦਾ ਵੇਰਵਾ ਤੁਹਾਨੂੰ ਪਾ ਦਿੱਤਾ ਹੈ।
ਨਿੱਕੋ ਤੋਰ ਦੇ
ਤਕਰੀਬਨ ਕੋਈ ਮਹੀਨੇ ਕੁ ਦੀ ਇਹ ਬਣੀ ਆ, ਠੀਕ ਹੈ ਜੀ। AI ਹੋਈ ਆ, ਉਹ ਨਿਕਲ ਆਉਂਦੀ ਆ, ਉਹ ਕਿਸੇ ਵੀਰ ਦਾ ਇਲਾਕਾ ਕਿਸਮਤ ਆ। ਫਿਲਹਾਲ ਤੁਸੀਂ ਜਿਹੜੀ ਖਾਲੀ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਦੁੱਧ ਦੇ ਹਿਸਾਬ ਨਾਲ ਹੀ ਆਪਾਂ ਰੇਟ ਵੀਰ ਸੰਦੀਪ ਤੋਂ ਕਰਾਉਣਾ, ਉਸ ਅਕੋਰਡਿੰਗ ਹੀ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਅੱਗੇ ਨਿਕਲ ਆਉਂਦਾ ਪਸ਼ੂ, ਉਹ ਕਿਸੇ ਭਰਾ ਦੀ ਕਿਸਮਤ ਆ, ਲੱਕ ਆ, ਨਿਕਲ ਆਵੇ ਤਾਂ ਬਹੁਤ ਵਧੀਆ, ਕਿਉਂਕਿ ਬਣੀ ਆ।
ਸੰਧੂ ਸਾਹਿਬ, ਬਿਲਕੁਲ ਨਿਗਾਹ ਜਿਹਾ ਮੁੱਲ ਕਰਨਾ ਆਪਾਂ, ਇੰਨੇ ਦੀ ਗਾਂ ਨਹੀਂ ਆਉਣੀ ਬਾਹਰੋਂ।
ਹਾਂ
ਬੰਦ ਗਿਆ ਜੀ।
ਹਾਂਜੀ ਹਾਂਜੀ,
ਇਹਦਾ ਕਰਮ ਵਾਲੀ ਤੁਰੀ ਆਈ ਸੰਧੂ ਸਾਹਿਬ ਦੇ ਆਉਂਦੇ ਆਪਾਂ ਇਧਰ ਨੈਟ ਤੇ ਚਾੜਤਾ ਇਹਨੂੰ।
ਕੋਈ ਗੱਲ ਨਹੀਂ। ਅੱਛਾ ਸੰਦੀਪ, ਚੋਣ ਚੋਣ ਦੀ ਅਗਲੇ ਪਿਛਲੇ ਦੀ ਬਰਾਬਰ?
ਇੱਕ ਨੰਬਰ ਸੰਧੂ ਸਾਹਿਬ, ਧਾਰ ਦਾ ਵੀ ਨਹੀਂ ਫਰਕ ਹੈਗਾ, ਚਵਾਈ ਇੱਕ ਨੰਬਰ ਹੈ ਜੀ, ਚਵਾਈ ਦੇ ਵਿੱਚ ਕੋਈ ਮੁਸ਼ਕਲ ਨਹੀਂ, ਇੱਕ ਨੰਬਰ ਚਵਾਈ ਹੈ ਜੀ।
ਠੀਕ, ਠੀਕ ਆ ਜੀ।
ਭਰ ਵੀ ਪੂਰੀ ਜਾਂਦੀ, ਚਲੋ ਅਜੇ ਤਾਂ ਚੋਈ ਬੜੀ ਲੇਟ ਹੈ ਸਵੇਰੇ। ਥਣ ਛੋਟਾ ਜ਼ਰੂਰ ਰੱਖਦੀ ਹੈ, ਬਾਕੀ ਚਵਾਈ ਬਰਾਬਰ ਹੈ।
ਚਵਾਈ ਬਰਾਬਰ ਆ, ਚਵਾਈ ਤੇ ਨਹੀਂ ਕੋਈ ਨੀਕੀ ਹੈਗੀ ਗੱਲ।
ਹਾਂਜੀ। ਨਹੀਂ ਸੰਧੂ ਸਾਹਿਬ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ।
ਤੇ 5 ਕਿਲੋ ਕੋਈ ਮੰਨ ਕੇ ਸੌਦਾ ਕਰ ਲੇ, ਵੈਸੇ 6 ਹੋਵੇ।
ਦੁੱਧ 6 ਕਿਲੋ ਸੰਧੂ ਸਾਹਿਬ ਅਗਲੇ ਘਰੋਂ ਚੋ ਕੇ ਲਿਆਂਦਾ, ਆਪਣੇ ਕੋਲ ਆ ਕੇ ਕਿਲੋ ਘੱਟ ਜੇ, ਅੱਜ ਹੀ ਆਈ ਆ ਮੈਂ, ਆਪਾਂ ਕਿਲੋ ਘੱਟ ਦੀ ਗਾਰੰਟੀ ਦਈਏ, ਆਪਾਂ 5 ਕਿਲੋ ਦੀ ਦੇਵਾਂਗੇ ਜਿਹੜਾ ਵੀ ਖੜੂਗਾ ਆਪਣੇ।
ਬਸ ਠੀਕ ਆ, ਦੇ ਦਈਏ ਕਿੰਨੇ ਦੀ ਫਿਰ?
ਹਾਂਜੀ ਸੰਧੂ ਸਾਹਿਬ, ਇਹਦਾ ਮੁੱਲ ਕਰਦੇ 50,000 ਰੁਪਈਆ, 45,000 ਦੀ ਦੇ ਦਈਏ ਜੀ।
ਹਾਂ, 45 ਨਹੀਂ ਆਉਣ ਦੇ ਥੱਲੇ ਫਿਰ।
42,000 ਦੀ ਜਾਣ ਦੋ ਜੱਸ ਨੂੰ।
ਹਾਂ ਨਾ, ਮੌਕੇ ਤੇ ਹੋਰ ਕਰਦੇ ਆ ਜੀ।
ਹਾਂ ਨਾ, 42 ਦੀ ਜਾਣ ਦੀ ਕਰ ਦਿਆਂਗੇ ਮਾਨ ਸੰਧੂ ਸਾਹਿਬ, 41 ਦੀ ਜਾਣ ਦੀ। ਹੋਰ ਦੱਸੋ ਕਿਆਂ ਤੇ ਜੀ, ਅਜੇ ਵੀ ਕਸਰਿਆ।
ਵੇਖੋ
40,000 ਦੀ ਜਾਣ ਦਾ ਸੰਧੂ ਸਾਹਿਬ, ਖੋਜ ਹੁਣ 40,000 ਦੀ ਜਾਣ ਦਾ, ਹੁਣ ਇਹ ਤੋਂ ਥਾਂ ਥਾਂ ਨਹੀਂ ਸੰਧੂ ਸਾਹਿਬ ਆਇਆ ਜਾਣਾ ਫਿਰ ਮੇਰੇ ਤੋਂ।
ਲੈ, ਸੋਹਣੀ ਹਾਈਟ ਹੂਈਟ ਚੰਗੀ ਹੈ।
ਹਾਂ, ਬਾਕੀ ਚੰਗੀ ਆ, ਨੀਲੀ ਦਾ ਪਾਖਿਆ ਬਿੱਲੀ ਮਣ ਕੇ ਆਖਿਆ ਸੰਧੂ ਸਾਹਿਬ ਮੈਂ ਦੀ।
ਲਓ ਜੀ, 40,000 ਦੀ ਤੁਹਾਨੂੰ ਇਹ ਜਿਹੜੀ ਦੋਸਤੋ ਮੱਝ ਮਿਲ ਜੂਗੀ। ਠੀਕ ਆ ਜੀ। ਅੱਗੇ ਬਣੀ ਵੀ ਆ, 5 ਕਿਲੋ 6 ਕਿਲੋ 5 ਕਿਲੋ ਦੁੱਧ ਵੀ ਆ, ਉਹ ਤੁਸੀਂ ਇੱਥੇ ਆਣ ਕੇ ਚੋਕੇ ਤਸੱਲੀ ਕਰ ਲਿਓ, ਪਹਾੜੇ ਤੇ ਮਿਲਦੀ ਆ।
ਬਾਕੀ ਸੰਧੂ ਸਾਹਿਬ ਮੈਂ 55,000 ਦੀ ਆ, ਜੇ ਅਗਲੇ ਦੇ ਕਰਮ ਆ, ਜੇ ਗੱਭਣ ਨਿਕਲ ਆਵੇ ਜੀ ਮੈਂ ਤੇ ਫਿਰ 55,000 ਦੀ ਆ, ਗਾੜੀ ਅਗਲੇ ਦੇ ਕਿਸਮਤ ਆ।
ਹਾਂ ਬਿਲਕੁਲ, ਬਸ ਬਸ ਬਸ।
ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ, ਉਸ ਵੰਡ ਨਾਲ ਜਿਹੜਾ ਸੌਦਾ ਹੋ ਜਾਊਗਾ ਜਦੋਂ ਗਾਂਹ ਕਿਸੇ ਨੇ ਬਿਲਕੁਲ ਗੱਭਣ ਚੈੱਕ ਪਾਸ ਕਰਾ ਲਈ। ਠੀਕ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਸਿੰਗਾਂ ਸੁੰਗਾਂ ਦੀ ਵੇਖ ਸਕਦੇ ਤੁਸੀਂ, ਗਲਾਈ ਆ ਬੈਕ ਸਾਈਡ।
ਦੂਜਾ ਸੂਆ ਜੀ,
ਸੂਆ ਦੂਜਾ, ਅੱਗੇ ਤੀਜੇ ਲਈ ਬਣੀ ਆ ਕਿ ਦੂਜਾ?
ਇਹ ਹੁਣ ਤੀਜੇ ਲਈ ਗਾਂ ਸੂਗੀ ਜੀ। ਦੂਜਾ ਸੂਆ ਸੂਈ ਆ, ਤੀਜਾ ਸੂਗੀ ਗਾਂ।
ਤੀਜੇ ਲਈ ਆ, ਜੇ ਚੈੱਕ ਪਾਸ ਹੋ ਗਈ ਤੀਜਾ ਸੂਆ ਸੂਗੀ।
ਹਾਂਜੀ, ਤੀਜਾ ਸੂਆ ਸੂਗੀ, ਤੀਜਾ ਸੂਆ ਸੂਗੀ।
ਲਓ ਵੀ ਭਰਾਵੋ, ਇਹ ਨਗ ਨੇ ਅੱਜ ਟੋਟਲ ਵੀਰ ਸੰਦੀਪ ਦੇ ਕੋਲ 4, ਚੌ ਨਗਾਂ ਦੀ ਮਿਲ ਗਈ ਆ ਤੁਹਾਨੂੰ ਡਿਟੇਲ। ਤੇ ਮੇਰਾ ਵੀਰ ਬਾਕੀ ਆਪਦਾ ਡਿਸਾਈਡ ਤੁਸੀਂ ਕਰ ਲਿਓ ਕਿਹੜਾ ਐਨੀਮਲ ਤੁਹਾਨੂੰ ਫੱਬਦਾ, ਕਿਹੜਾ ਜੱਚਦਾ, ਉਹ ਕਿਹੜੇ ਪਸ਼ੂ ਬਾਰੇ ਖਾਸ ਤੌਰ ਤੇ ਤੁਸੀਂ ਗੱਲਬਾਤ ਕਰਨੀ ਆ ਤੇ ਤੁਸੀਂ ਗੱਲਬਾਤ ਕਰੀ ਜਾਓ। ਠੀਕ ਆ ਜੀ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਆ। ਸੰਦੀਪ, ਇੱਕ ਨੰਬਰ ਬੋਲੀਂ ਵੀਰ।
ਸੰਧੂ ਸਾਹਿਬ 84370 ਜੀ, 38939 ਜੀ, ਇੱਕ ਹੈਗਾ 98146 ਜੀ, 38939 ਜੀ।
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ। ਲਓ ਦੋਸਤੋ, ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਭੁੱਲਰ ਡੇਅਰੀ ਫਾਰਮ ਤੇ ਪਿੰਡ ਸੁਰਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ।
ਆ ਮਾਰ ਦੂੰ ਰਿੱਕੀ।
ਸੋ ਨੰਬਰ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।